ਤਮਾਂ ਦੇ ਦੇਖੇ ਯਾਰ ਬਹੁਤੇ, ਵਫ਼ਾਦਾਰ ਨਾ ਦੇਖੇ ਯਾਰ ਅੱਜ ਕੱਲ੍ਹ। ਲਾ ਕੇ ਦੋਸਤੀ ਦਿਲ ਭਰਮਾ ਲੈਂਦੇ, ਦਿਲੋਂ ਖੋਟ ਤੇ ਮੂੰਹੋਂ ਪਿਆਰ ਅੱਜ ਕੱਲ੍ਹ। ਜਿੰਨਾ ਦੋਸਤੀ ਦਾ ਇਹ ਰਿਵਾਜ ਕਰੀਏ, ਉਨੀ ਹੁੰਦੀ ਏ ਮਿੱਟੀ ਖੁਆਰ ਅੱਜ ਕੱਲ੍ਹ। ਬਖਸ਼ੀਸ਼ ਸਿਆਂ ਤੂੰ ਦੋਸਤੀ ਘੱਟ ਕਰਦੇ, ਨਾ ਉਹ ਸਮੇਂ ਤੇ ਨਾ ਉਹ ਯਾਰ
ਯਾਰ ਅੱਜ ਕੱਲ੍ਹ। ਆ ਬੱਲੇ ਤੇਰੇ।
ਹੁਣ ਕਰਤਾ ਹੁਣ।
ਹਾਂ, ਸੁਣਾ ਫੇਰ ਕੋਈ ਹੋਰ ਸੁਣਾ ਕੋਈ ਹੱਥ ਜਿਹਾ।
ਅੱਛਾ। ਰਸਤੇ ਤੁਰੀ ਜਾਂਦੀ ਇੱਕ ਮੁਟਿਆਰ ਦੇਖੀ, ਘੜਾ ਬਗਲ ਦੇ ਵਿੱਚ ਟਿਕਾਈ ਜਾਵੇ।
ਆਏ ਹਾਏ।
ਚੱਕੇ ਐਸ ਪਾਸੇ, ਰੱਖੇ ਐਸ ਪਾਸੇ, ਬਾਹਵਾਂ ਘੜੇ ਦੇ ਗਲ ਵਿੱਚ ਪਾਈ ਜਾਵੇ।
ਆਏ।
ਭੈੜੇ ਘੜੇ ਨੂੰ ਯਾਰਾ ਨਾ ਤਰਸ ਆਵੇ, ਭਾਰ ਗੋਰੀ ਦੇ ਲੱਕ ਤੇ ਪਾਈ ਜਾਵੇ। ਕਹਿੰਦੀ ਬੱਸ ਚੱਲੇ ਤਾਂ ਘੜੇ ਨੂੰ ਭੰਨ ਸੁੱਟਾਂ, ਭੈੜਾ ਹਿੱਕ ਤੇ ਠੋਕਰਾਂ ਲਾਈ ਜਾਵੇ।
ਆਏ ਹਾਏ, ਆ ਜਵਾਨੀ ਵੇਲੇ ਦੇ ਆ। ਹੁਣ ਸੁਣਾ।
ਲਾਮ ਲੰਮੀਏ ਨੀ, ਨਿੱਜ ਜੰਮੀਏ ਨੀ, ਤੇਰੀ ਨਬਜ਼ ਬੋਲੇ ਵਿੱਚ ਤਾਰਿਆਂ ਦੇ। ਬਾਦਸ਼ਾਹਾਂ ਦੇ ਪੁੱਤ ਫਕੀਰ ਕੀਤੇ, ਹਵਾ ਲੈਨੀ ਆ ਵਿੱਚ ਚੁਬਾਰਿਆਂ ਦੇ।
ਆਏ।
ਤੇਰੇ ਯਾਰ ਦੇ ਕੱਪੜੇ ਕੇਸਰੀ ਨੇ, ਜੁੱਤੀ ਮੜ੍ਹੀ ਹੋਈ ਨਾਲ ਸਤਾਰਿਆਂ ਦੇ। ਤੇਰਾ ਯਾਰ ਯਾਰਾਂ ਵਿੱਚ ਖੁਸ਼ ਰਹਿੰਦਾ, ਜਿਵੇਂ ਚੰਦ ਰਹਿੰਦਾ ਵਿੱਚ
ਤਾਰਿਆਂ ਦੇ। ਆ ਤੇਰੇ। ਚੱਲ।
ਵੱਲ ਹਮਦ ਜਲਾਦੀ ਨੂੰ, ਜਿਹੜਾ ਕੁਦਰਤੀ ਖੇਲ ਬਣਾਵਦਾ ਏ। 14 ਤਬਕਾਂ ਦਾ ਰੰਗ ਸਿੰਗਾਰ ਕਰਕੇ ਰੰਗ ਰੰਗ ਤੇ ਬਾਗ ਲਗਾਵਦਾ ਏ। ਸਫਾਂ ਪਿਛਲੀਆਂ ਸਭ ਲਪੇਟ ਦਿੰਦਾ, ਅੱਗੋਂ ਹੋਰ ਹੀ ਹੋਰ ਵਿਛਾਵਦਾ ਏ। ਸ਼ਾਹ ਮੁਹੰਮਦਾ ਡਰਦੇ ਰਹੀਏ ਉਸ ਪਰਮਾਤਮਾ ਤੋਂ, ਵਾਰਿਸ ਸ਼ਾਹ ਤੋਂ ਭੀਖ ਮੰਗਾਵਦਾ ਏ।
ਆਏ।